ਮੁੱਖਾ ਪਾਣ ਦਾ ਪਈ ਜੇ ਮੈਂ ਪੜਨਾ ਪਾਣੀ ਬਹੁਤ ਹੈ ਪੜਾ ਫਰਿਆ ਨਹੀਂਗਾ ਬਹੁਤ ਮਾਰ ਲਿਆ ਆਇਆ ਹੁਸਲਾ ਮੇਰਾ ਨਾਮ ਬੱਲਾ ਸਿੰਘ ਹੈ ਇਹ ਅਸੀਂ ਜੀ ਉਰੋਂ ਸਰਪੰਚ ਸਾਰੀ ਪੰਚਾਇਤ ਆ ਰਹੇ ਤੇ ਅਸੀਂ ਉਧਰੋਂ ਜੀ ਆਪਣੇ ਦੁਕਾਨਾਂ ਤੋਂ ਨਦਮਪੁਰ ਤੋਂ ਜੀ ਪੈਸੇ ਇਕੱਠੇ ਕਰਕੇ ਜਿਹੜੀ ਆ ਆਪਣੇ ਕੋਲ ਕਰਾਉਣੇ ਸੀਗੇ ਤੇ ਅਸੀਂ ਬੈਠੇ ਸੀਗੇ ਜੀ ਉਧਰੋਂ ਤਿੰਨ ਮੁੰਡੇ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਦੋ ਉਤਰ ਕੇ ਇੱਕ ਮੁੰਡਾ ਮੋੜਨ ਲੱਗ ਗਿਆ ਗਿਆਨੀ ਪੱਗ ਵਾਲਾ ਠੀਗਾ ਉਹ ਤੋਂ ਮੋਟਰਸਾਈਕਲ ਮੁੜਿਆ ਨਹੀਂ ਉਹ ਵਿੱਚ ਡਿੱਗ ਗਿਆ ਜੀ ਵਿੱਚ ਡਿੱਗਿਆ ਹੋਇਆ ਤੇ ਉੱਥੇ ਗਾਹ ਪੈ ਗਿਆ ਵੀ ਮੁੰਡਾ ਡਿੱਗਿਆ ਮੁੰਡਾ ਡਿੱਗਿਆ ਤੇ ਅਸੀਂ ਖੜੇ ਹੋ ਗਏ ਸਾਰੇ ਜੀ ਤੇ ਉਹ ਦੇਖਣ ਲੱਗੇ ਹੋਏ ਮੈਂ ਜਦੋਂ ਉਹ ਕਹਿੰਦੇ ਵੀ ਕੱਢੋ ਹੀ ਮਾਰੋ ਸਾਲਾ ਮੈਨੂੰ ਕਹਦੇ ਪੱਲੇ ਮਾਰ ਸਾਲਾ ਤੇ ਮੈਂ ਕੱਪੜੇ ਕੱਢੇ ਹੀ ਸਾਲ ਮਾਰੀ ਇੱਥੋਂ ਜੀ ਤੇ ਇੱਕ ਮੁੰਡਾ ਹੋਰ ਸੀ ਮੇਰੇ ਨਾਲ ਆ ਸੀਗਾ ਉਹ ਦਲੇਰੀ ਆ ਆ ਸੀਗਾ ਦਲੇਰੀ ਜੀ ਇਹ ਉਧਰ ਦੀ ਭੱਜ ਕੇ ਗਿਆ ਜੀ ਮੈਂ ਇੱਧਰ ਦੀ ਗਿਆ ਅਸੀਂ ਮੈਥੋਂ ਹੀ ਸਾਲ ਮਾਰੀ ਤੇ ਉਹਨੂੰ ਤੇਰਦੇ ਮੈਂ ਉਹਦੇ ਲੱਵੇ ਗਿਆ ਜੀ ਬਸ ਮੈਥੋਂ ਥੋੜੇ ਜੇ ਫਾਸਲੇ ਨਾਲੇ ਮੁੰਡਾ ਡੁੱਬ ਗਿਆ ਜੀ ਤੇ ਉਸ ਤੋਂ ਬਾਅਦ ਉਦੋਂ ਡੁੱਬਿਆ ਤੇ ਇੱਧਰਲੀ ਸਾਈਡ ਨਿਕੜਿਆ ਜੀ ਇਤਲੀ ਸਿਕਰੇਟ ਲਿਖੜ ਕੇ ਜੀ ਤੇ ਅਸੀਂ ਇਤਰੋ ਖਰੀ ਗਏ ਜੀ ਚਲੋ ਬਹੁਤ ਟਾਈਮ ਲਗ ਰੋ ਹਾਂ ਬਹੁਤ ਟਾਈਮ ਲਗ ਰੋ ਜੀ ਅਸੀਂ ਸੂਰ ਨਹਿਰ ਦੇ ਸਾਲ ਮਾਦੀ ਦਮ ਚੜਦਾ ਦੀਗਾ ਤੇ ਮਿਲਿਆ ਨਹੀਂ ਹੈਗਾ ਅਸੀਂ ਨੇ ਬਹੁਤ ਕੋਸ਼ਿਸ਼ ਕਰਦੀ ਰਹੀ ਤੇ ਫਿਰ ਮੁੰਡੇ ਆ ਗਏ ਜੀ ਹੋਰ ਆ ਗਏ ਮੁੰਡੇ ਤਿੰਨ ਚਾਰ ਹੋਰ ਤੇ ਰਸਾ ਲਿਆਂਦਾ ਜੀ ਫਿਰ ਅਸੀਂ ਲਾਈਨ ਬਣਾ ਕੇ ਜੀ ਆ ਵਿੱਚ ਡੁਬਕੀ ਮਾਰ ਕੇ ਜੀ ਪੈਰਾਂ ਨਾਲ ਦੇਖਦੇ ਰਹੇ ਜੀ ਇਹਨੂੰ ਖਾਓਗੇ ਜੀ ਘੰਟਾ ਡੇਢ ਘੰਟਾ ਹੋ ਗਈ ਆ ਮੁੰਡੇ ਦੀ ਕਹੀ ਜਾਂਦੇ ਨਾ ਹੀ ਨਾ ਜੀ ਪੂਰਾ ਹੋ ਗਿਆ ਜੀ ਡੈਡ ਹੋ ਗਿਆ ਜੀ ਪਹਿਲਾਂ ਮੋਟਰਸਾਈਕਲ ਮੋੜਦੇ ਕੀ ਟਾਇਰ ਫਿਸਲ ਗਿਆ ਲੱਗਦਾ ਕੀ ਕਾ ਘਟਨਾ ਕੀ ਲੱਗਦੀ ਇਹ ਜਦੋਂ ਮੋੜ ਰਹੇ ਸੀ ਕੀ ਜੀ ਮੋੜ ਰਹੇ ਤੇ ਉਹ ਪਟੜੀ ਘਟਾਈ ਜਗਾ ਜੀ ਉਹਦੀ ਉਹ ਪਟੜੀ ਬਣਾਉਣ ਵਾਲੀ ਆਪਣੇ ਨਹਿਰ ਦੀ ਉਹ ਮੋੜ ਰਿਹਾ ਜੀ ਉਪਟਾਇਰ ਤਿਲਸ ਗਿਆ ਜੀ ਬਸ ਇਹ ਤਾਂ ਉਹਦੇ ਕਰਕੇ ਜਿਹੜਾ ਮੋਟਰਸਾਈਕਲ ਵੀ ਅੰਦਰ ਗਿਆ ਹਾਂ ਜੀ ਮੋਟਰਸਾਈਕਲ ਵਿੱਚ ਹੀ ਆ ਜੀ ਉਹਦੇ ਲਹਿਰ ਦੇ ਵਿੱਚ ਜਿਹੜੀ ਲਾਸਟ ਗੱਡੀ ਉਹਨਾਂ ਦੀ ਡੇਢ ਘੰਟੇ ਡੇਢ ਘੰਟੇ ਮ हमको ਹੋ ਗਏ ਸਾਨੂੰ ਲੱਭਦਿਆਂ ਨੂੰ ਜੀ ਤਾਂ ਪਤਾ ਲੱਗੀ ਕਿ ਕਿੱਥੇ ਦਾ ਮੁੰਡਾ ਹੈ ਇੱਕ ਉਹ ਹੁੰਦਾ ਜੀ ਬਖੋ ਪੀਰਦਾ ਜੀ ਗਰੀਬ ਪਰਿਵਾਰ ਦਾ ਜਿਹੜਾ ਨਾਦਾਂਪੁਰ ਮੇਲਾ ਲੱਗਾ ਉੱਥੇ ਆਏ ਸੀ ਕਿੱਦਾਂ ਹਾਂ ਜੀ ਮੇਲੇ ਦੀ ਆਏ ਸੀ ਕੌਲ ਜਿਉਂ ਆਏ ਤੇ ਪੜ ਕੇ ਮੇਲੇ ਕਾਇਦੇ ਮੇਲਾ ਦੇਖਣ ਆਏ ਸੀ ਮੇਲਾ ਦੇਖਣ ਆਏ ਸੀ ਹਾਂ ਨਵਾਂਪੁਰ ਗੁੱਗਾ ਮਾੜੀ ਦਾ ਮੇਲਾ ਲੱਗਦਾਗਾ ਇਸੇ ਕਾਫੀ ਲੋਕਾਂ ਦਾ ਕੱਟ ਹੁੰਦਾਗਾ ਮੈਂ ਵੀ ਅੱਜ ਆਪਣੀ ਫੋਰਸ ਦੇ ਸਵੇਤ 8000 ਰੁਪਏ ਦੀ ਟੀਮ ਦੇ ਇੱਥੇ ਡਿਊਟੀ 'ਤੇ ਸੀਗਾ 3:00 ਵਜੇ ਪੋਲਨਹਰ ਨਦਾਂਪੁਰ ਪੁਰਾਣਾ ਬੋਲਾ ਜਿਹੜਾ ਉੱਥੇ ਰੌਲਾ ਜਿਹਾ ਪੈ ਰਿਹਾ ਸੀ ਮੈਂ ਵੀ ਭੱਜ ਕੇ ਗਿਆ ਉੱਥੇ 17-18 ਸਾਲ ਦਾ ਮੁੰਡਾ ਮੋਟਰਸਾਈਕਲ ਪੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿਛੜੇ ਪਿਆ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ ਪਰੰਤੂ ਬਚ ਨਹੀਂ ਸਕਿਆ ਉਧਰ ਦੀ ਤੇ ਅਚਾਨਕ ਹਾ사 ਹੋ ਗਿਆ ਉਹਦੇ ਪਰਿਵਾਰ ਵਾਲੇ ਉਹਦੇ ਕਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ ਕਹਿੰਦੇ ਨੋਟਵਾਲੀ ਦੇ ਦਿੱਤੀ ਦਿੱਥੋ ਵੀ ਮੋਕੇ ਦੇ ਹੋ ਗਈ ਹਾਂਜੀ ਮੁੱਖਾ ਪਾਉਣ ਦਾ ਕੋਈ ਨਹੀਂ ਜੇ ਮੈਂ ਪੜਨਾ ਪੜਿਆ ਬਹੁਤ ਹੈ ਪੜਨਾ ਪੜਿਆ ਨਹੀਂਗਾ ਬਹੁਤ ਹੈ ਪੜਨਾ ਪੜਿਆ ਨਹੀਂਗਾ